ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਹੇ ਸੱਚਾ ਪਾਤਸ਼ਾਹ, ਜਿੰਨੇ ਵੀ ਵਿਊਅਰ ਇਸ ਸਮੇਂ ਦੇਖ ਰਹੇ ਹਨ ਸਾਨੂੰ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਮੇਰੇ ਦਾਤਾ ਪੂਰੀਆਂ ਕਰਦੀਂ। ਲਓ ਜੀ, ਗੱਲ ਏਦਾਂ ਵੀ ਬਾਪੂ ਜੀ ਨੇ ਸਾਡੇ ਨੇ ਪਾਤਾ ਸੀਗਾ ਜੀ ਰੇਹ। ਇਹਨਾਂ ਨੇ 3 ਦਿਨ ਲਾ ਕੇ ਕੱਲੇ ਕੱਲੇ ਬੂਟੇ ਦੇ ਵਿੱਚ ਤੇ ਘਰ ਤੇ ਗੋਹਾ ਢੋਤਾ ਭਰ ਭਰ ਕੇ ਉਹਦੇ ਵਿੱਚ, ਸਾਈਕਲ ਦੇ ਉੱਪਰ ਆਪਣਾ ਟੋਟਾ ਥੈਲੇ 'ਚ ਪਾ ਪਾ ਕੇ।
ਥੈਲੇ 'ਚ। ਥੈਲੇ ਪਾ ਪਾ ਕੇ।
ਮੈਂ ਕਿਹਾ ਵੀ ਉਹਨੇ ਗਡਾਈ ਤੋਂ ਬਗੈਰ ਸਰਨਾ ਨਹੀਂ ਹੈਗਾ। ਦੋ ਲਾਈਨਾਂ, ਮੈਂ ਕਿਹਾ ਦੋ ਤਾਂ ਗੁੱਡੇ ਦਿੱਤੇ ਤੇ ਤੁਸੀਂ।
ਹਾਂ, ਦੋ ਮੈਂ ਗੁੱਟੀਆਂ ਫਿਰ ਇਹ ਪਤਾ ਕਈ ਦਿਨ ਦਾ ਲੱਗਿਆ ਵਾ ਤਾਂ ਦੋ ਕੁ ਲਾਈਨਾਂ ਗੁੱਟਿਆ, ਹੁਣ ਮੇਰਾ ਦਮ ਟੁੱਟ ਗਿਆ।
ਹਾਂ ਨਾ ਗੱਲ ਠੀਕ ਹੈ ਤੁਹਾਡੀ।
ਇੰਨਾ ਚੱਲ ਨਹੀਂ ਹੁੰਦਾ। ਆਪ ਮਦਦ ਮਾਰੂੰਗੇ, ਦੇਖੋ ਫਾਇਦਾ ਹੋ ਜਾਣਾ ਜਿਹੜਾ ਪੋਲਾ ਹੋਇਆ ਵਾ ਨਾ, ਰੇਹ ਨਾ ਵਿੱਚ ਰਲ ਜਾਣਾ।
ਹਾਂ, ਪਿੱਛੇ ਮੁੜ ਜਾ। ਹਾਂ ਹਾਂ,
ਨਹੀਂ ਆ ਕੱਖ ਨੂੰ ਲੱਗਣਾ ਰੇਹ, ਉਹ ਫਾਇਦਾ ਕੋਈ ਨਹੀਂ ਫਿਰ ਪਾਏ ਦਾ।
ਇਹ ਵੀ ਗੱਲ ਹੋਈ ਗੱਲ ਹੈ,
ਤਾਂ ਫਿਰ ਮੈਂ ਥੋੜ੍ਹੀ ਜਿਹੀ ਮਿਹਨਤ ਮਾਰਨ ਲੱਗ ਗਿਆ, ਝੱਟ ਮਾਰ ਕੇ ਮਾਂ ਵੀ ਚਲੋ ਇਹਦੀ ਉਹ ਹੋ ਜਾਂਦਾ,
ਇਹੀ ਤਾਂ ਗੱਲ ਕਹਿੰਦਾ ਮੈਂ।
ਕਲਿਆਈ ਹੋ ਗਈ, ਨਾਲੇ ਨਾਲੇ ਰੇਹ ਦਾ ਵਿੱਚ ਰਲ ਜਾਣਾ। ਇਹ ਗੱਲ ਹੈ, ਫਾਇਦਾ ਤਾਂ
ਇਹ ਆ ਫਿਰ ਜਣੀ ਕੋਈ ਵੀ ਫਸਲ ਆ ਪਾਪਾ ਜੀ, ਜੇ ਮਿਹਨਤ ਕਰ ਲਾਂਗੇ ਉਹਦੇ ਵਿੱਚ ਤਾਂ ਉਹ ਫਲ ਦੇ ਜੂਗੀ।
ਇਹ ਤਾਂ ਹੈਗਾ ਹੀ ਹੈ ਫਿਰ।
ਜੇ ਆਪਾਂ ਹੁਣ ਇਹਦੇ ਵਿੱਚ ਸਪਰੇਅ ਕੀਤੀ ਹੋਈ ਆ, ਹਲ ਸਪਰੇਅ ਕਰਕੇ ਪਾਪਾ ਜੀ ਕਹੀ ਜਾਂਦੇ ਵੀ ਕੱਖ ਨਹੀਂ ਦਿਖਦਾ ਹੈਗਾ, ਮਰਦਾ ਇਹਦਾ।
ਹੁਣ ਤਿੰਨ ਚਾਰ ਦਿਨ ਲੱਗੇ ਮੈਂ ਪੰਜੇ ਛੇ ਦਿਨ ਕਹਿੰਦੇ ਕੱਖ ਸਾਲਾ ਮਰਦਾ ਦਿਖਦਾ ਨਹੀਂ ਨਾ ਹੈਗਾ। ਮੇਰੀ ਤਾਂ ਸਲਾਹ ਤੇ ਵੀ ਜਿਹੜਾ ਗਡਾਈ ਹੋ ਜਵੇ ਨਾ, ਮੈਂ ਕਹਿੰਦਾ ਫਿਰ ਤਾਂ
ਹਾਂ, ਫਿਰ ਗਡਾਈ ਕਰਾਉਣੀ ਠੀਕ ਸੀ ਪਹਿਲਾਂ, ਫਿਰ ਮੈਂ ਤਾਂ 2000 ਦੀ ਕੰਨ ਸਪਰੇਅ ਕਰਨੀ ਸੀ।
ਤੇ ਉਹੀ ਗੱਲ ਆ ਵੀ ਗਡਾਈ ਗੱਲ ਆ, ਆਰੇ ਕਿੱਕਣ ਪੱਟ ਹੁੰਦਾ ਨਾ ਕਈਆਂ ਗੱਲ ਸਾਲਾ ਜਾੜੇ ਦੇ ਜਾੜੇ ਨਿਕਲਣੇ ਹੈਗੇ। ਉਹਲਿਆਂ ਤਾਂ ਹੋਰ ਬੜਨਾ ਐਨ ਵੱਤ ਪਿਆ ਖੇਤ
ਇਹ ਗੱਲ ਤਾਂ ਹੈਗੀ ਆ।
ਵੀ। ਨਾਲੇ ਜਿਹੜੇ ਗੰਨੇ ਦੇ ਪੋਗੇ ਇਹਨਾਂ ਨੂੰ ਭਲਾਈ ਮਿਲ ਜਾਣੀ ਹੈ ਗਡਾਈ 'ਚ। ਦਵਾਈਆਂ ਤਾਂ ਦਵਾਈਆਂ ਆਪਣੀਆਂ, ਪਰ ਦਵਾਈ ਸਾਲੀ ਅਸਰ ਦਿਖਦਾ ਨਹੀਂ ਨਾ ਹੁੰਦਾ। ਹੁਣ ਚੌਥੇ ਪੰਜਵੇਂ ਦੀ ਕਰੀ ਵੀ ਹੈ, ਮੈਨੂੰ ਸਾਲਾ ਕੋਈ ਫਰਕ ਨਹੀਂ ਦਿਖਦਾ ਪੈਂਦਾ ਹੈਗਾ ਵੀ ਸਾਲਾ ਉੱਪਰ ਹਰਿਆਈ ਮਾਰੀ ਜਾਂਦਾ ਕੱਖ।
ਉਹ ਇਸ ਤੋਂ ਬਾਅਦ ਪਾਪਾ ਜੀ ਧੁੱਪ ਨਹੀਂ ਚਮਕੀ ਹਲ ਅਸਲੀ ਧੁੱਪ ਹੈ ਨਾ ਜਿਹੜੀ, ਧੁੱਪ ਨੇ ਅਸਰ ਕਰਨਾ ਤਾਂ ਹੁਣ ਇਹ ਕਰੂੰਗੀ 2 ਦਿਨ ਅਟਕ ਕੇ ਅਸਰ। ਇਹਦੇ ਵਿੱਚ ਹੁਣ ਡਾਏ ਦਾ ਥੈਲਾ ਲਿਆ ਕੇ ਇੱਕ ਹੋਰ ਡਾਏ ਦਾ ਥੈਲਾ ਪਾ ਦਾਂਗੇ ਬੂਟਿਆਂ ਦੇ ਵਿੱਚ।
ਉਹਨਾਂ ਬੂਟਿਆਂ 'ਚ, ਬੂਟਿਆਂ 'ਚ, ਬੂਟਿਆਂ 'ਚ। ਹਾਂ, ਫਿਰ ਡਾਏ ਦਾ ਥੈਲਾ ਤਾਂ ਲਾਉਣਾ, ਪਨੀਰੀ ਬੀਜਣੀ ਆ।
ਜਾਂ ਫਿਰ ਪਤਾ ਕਿਆ ਤਾਂ ਇਹ ਇੱਕ ਸਾਲ ਤੁਹਾਨੂੰ ਯਾਦ ਹੋਣਾ ਵੀ ਆਹ ਥੱਲੜੇ ਖੇਤ ਦੇ ਵਿੱਚ ਆਪਾਂ ਨੇ ਮੱਕੀ ਬੀਜੀ ਦੀ, ਜਿਹੜਾ ਉਹ ਪਰਲੇ ਪਾਸੇ ਬੰਤ ਬਾਈ ਕੋਲ ਹੈ, ਉਹਦੇ ਵਿੱਚ ਆਪਾਂ ਕਿੱਥੇ ਤੇ ਪੰਜਾਰੇ ਤੇ ਲੈ ਕੇ ਆਏ ਤੇਰੇ
ਪੰਜਾਹ ਤੇ ਲਿਆਏ ਜਿਹੜੇ।
ਅਰ ਕਿੱਕਣੋਂ ਮੱਕੀ ਮੱਲੀ ਦੀ, ਉਹ 2 ਕੁ ਦਿਨ ਦੇ ਵਿੱਚ ਆ ਕੇ ਸੂਰ ਨਹੀਂ ਤੇ ਖਰਾਬ ਕਰ ਗਿਆ ਉਹਨੂੰ।
ਆਹੋ, ਕਿਉਂ ਰੇਹ ਤਾਂ ਰੇਹ ਆਉਂਦਾ, ਤਾਕਤ ਤਾਂ ਤਾਕਤ ਹੈ।
ਹਾਂ, ਨਾਲੇ ਬੂਟੇ ਕਿਹੜੇ ਹਿਸਾਬ ਨਾਲ ਚੱਲੇ ਤੇ ਬੂਟੇ ਵੀ ਐਂ ਕਹਿੰਦੇ ਵੀ ਹਟ ਜਾ ਪਿੱਛੇ ਬਸ।
ਉਹ ਫਿਰ ਖੁਰਾਕ ਮਿਲ ਗਈ ਬੂਟਿਆਂ ਨੂੰ। ਮੱਕੀ ਦਾ ਬਾਹ ਬਈਆ ਖੇਤਾਂ ਦਾ ਹੋਇਆ ਵਾ ਤਾਂ ਉਹ ਫਿਰ ਕੁਛ ਮੈਂ ਗੁੱਟੇ ਬੂਟਿਆਂ ਦੇ ਜੜਾਂ ਦੇ ਵਿੱਚੋਂ ਬੂਟੇ ਜਾਂ ਹੁਣ ਇੱਕ ਜਗ੍ਹਾ ਕਢਾਈ, ਇਹਦੀ ਫਰਕ ਤਾਂ ਪੈਂਦਾ, ਕੋਈ ਵੀ ਚੀਜ਼ ਹੈ ਉਹਦੀ ਗਡਾਈ ਦਾ ਕਲਿਆਈ ਹੋ ਗਈ।
ਹਾਂ, ਇਹ ਵੀ ਫਰਕ ਪੈਂਦਾ। ਹਾਂ ਹਾਂ, ਵੈਸੇ ਇਹ ਜਿਹੜੀਆਂ ਛੋਟੀਆਂ ਛੋਟੀਆਂ ਜੜਾਂ ਜੀ ਹਲ ਆਈਆਂ ਨਹੀਂ ਉੱਪਰ ਉਹ।
ਉਹ ਤਾਂ ਹੁਣ ਤੁਰਨੀ ਹੈ ਨਾ ਤੂਏ।
ਹਾਂ, ਜਦ ਉਹਨਾਂ ਨੇ ਉੱਪਰ ਆ ਜਾਣਾ ਉਹ ਨਹੀਂ ਵੱਢ ਹੋਣੀਆਂ ਚਾਹੀਦੀਆਂ।
ਉਹ ਨਹੀਂ ਵੱਢ, ਉਹ ਤਾਂ ਵੱਢਣੇ ਹਾਲ ਤਾਂ ਚੱਲੀ ਨਹੀਂ, ਹਾਲ ਤਾਂ ਇਹ ਉਂਗਰ ਦਾ ਫੁੱਲ ਦੇ ਉੱਪਰ ਤਾਂ ਫਲ ਆਇਆ ਇਹਨਾਂ ਨੂੰ, ਸਾਲਾ ਪੱਤੇ ਜਿਹੇ ਨਿਕਲੇ ਆ। ਉਹਦੇ ਬਾਅਦ ਤੂਏ ਤੁਰਨੇ ਜਾਈ ਨੇ ਇਹਨੇ ਪੂਰਾ ਫੁੱਲ ਪੱਤਾ ਨੂੰ ਆ ਜਾਣਾ ਪੂਰਾ।
ਹਾਂ,
ਇਹਦੇ ਬਾਅਦ ਫਿਰ ਉਹ ਹੇਠਾਂ ਤਣੇ ਤੁਰਨਾ।
ਇਹੀ ਗੱਲ ਆ।
ਗੰਨੇ ਦੇ ਮੈੜੇ ਦੇ ਪੋਗੇ ਤਾਂ ਬਥੇਰੇ ਨਿਕਲਦੇ ਇੱਥੇ।
ਮੈਂ ਕਹਿੰਦਾ ਇੱਥੇ ਪਤਾ ਕਰਿਓ, ਜਿਹੜਾ ਗਿਆਨ ਦਾ ਮੁੰਡਾ, ਗਿਆਨ ਦਾ ਪੋਤਾ ਨਹੀਂ ਬੜਾ, ਜਿਹਨੇ ਲਿਆ ਕੇ ਇੱਥੇ ਰੇਹ ਜਾਂ ਗੇਰਿਆ ਵਾ ਵੀ ਹੈਗਾ।
ਹਾਂ। ਹਾਂ, ਘੇਰਿਆ ਵਾ।
ਜਾਂ ਫਿਰ ਮੈਂ ਧੀਰੇ ਨੂੰ ਪੁੱਛੂੰਗਾ, ਉਹ ਕਹਿੰਦਾ ਵੀ ਉਹਨਾਂ ਨੇ ਚੁਕਾਉਣਾ ਫਿਰ ਇਹਨਾਂ ਨੇ ਦੋ ਤਿੰਨ ਟਰਾਲੇ ਲਿਆ ਕੇ ਸਾਲੇ ਦੇਖ ਲਾਂਗੇ ਵੀ ਗੇਰ ਹੋ ਜੂਗੇ।
ਆਹੋ, ਚਲ ਇਹ ਤਾਂ ਹੁਣ ਫਾਇਦਾ ਹੀ ਹੈ ਭਲਾ ਜੀ, ਪੈ ਜਾਵੇ ਕਿਸੇ ਫਸਲ ਵਿੱਚ। ਹੁਣ ਤੇ ਮੰਡ 'ਚ ਗੰਨੇ 'ਚ ਪਿਆ, ਇਹ ਸੁੱਕਾ ਵੀ ਨਹੀਂ ਹੈਗਾ।
ਅੱਛਾ, ਉਹ ਠੀਕ ਹੈ।
ਜਾਂ ਸੁੱਕ ਗਿਆ। ਲਾਇਆ ਤਾਂ ਸੁੱਕੇ ਵੀ ਗਿਆ। ਇਹਦਾ ਸਾਲਾ ਕੱਖ ਜਿਹੜਾ ਮਰਦਾ ਨਹੀਂ ਨਾ ਗੰਨੇ ਦਾ, ਉਹਦੇ ਕਰਕੇ ਦੇਖੀ ਜਾਂਦੇ ਵੀ ਸਾਲਾ ਗੰਨੇ ਦੇ ਪੋਗੇ ਸੋਹਣੇ ਦਿਖੀ ਜਾਂਦੇ ਆ, ਉੱਪਰ ਗੰਨੇ ਦੇ ਉੱਪਰ ਕੱਖ ਚੜ੍ਹਦਾ ਜਾਂਦਾ।
ਇਹ ਵੀ ਹੈ।
ਇਹਦੇ ਕੋਲੋਂ ਹੇਠਾਂ ਮੈੜੇ ਜ਼ਿਆਦਾ ਮੋਟੇ ਹੋ ਗਏ ਹੇਠਲੇ 'ਚ।
ਅੱਛਾ, ਇਹ ਵੀ ਗੱਲ ਹੈ।
ਉਹ ਲੇਟ ਵੱਢਣ ਕਰਕੇ ਫਰਕ ਹੈ।
ਹਾਂ, ਇਹ ਵੀ ਫਰਕ ਹੈਗਾ ਕਾਫੀ ਜ਼ਿਆਦਾ।
ਫਰਕ ਹੈ ਇਹ, ਉਹਦੇ ਮੈਂ ਜ਼ਿਆਦਾ ਮੈੜੇ ਮੋਟੇ ਹੋ ਗਏ, ਗੰਨਾ ਘੱਟ ਉੱਠਦਾ, ਉਹਦੇ 10-10 ਪੋਗੇ ਹੋ ਗਏ ਇਕੱਲੇ ਇਕੱਲੇ ਮੈੜੇ 'ਚ। ਲੇਟ ਦਾ ਫਰਕ ਹੈ। ਉੱਥੇ ਦੇ ਪਹਿਲਾਂ ਵੱਢਿਆ ਉਹ ਫਰਕ ਹੈ, ਇੱਧਰ ਜੋ ਲੇਟ ਵੱਢਿਆ ਇਹ ਜ਼ਿਆਦਾ ਹੈ।
ਹਾਂ, ਉਹ ਜਿੱਥੇ ਤੇ ਪਹਿਲਾਂ ਗੰਨਾ ਬੀਜਿਆ ਤਾਂ ਉਹ ਘਟਿਆ ਤਾ ਜਿਹੜਾ, ਉਹ ਤਾਂ ਜਮਾਂ ਹੀ ਐਨ ਪੂਰਾ ਸੰਘਣੀ ਹੋਇਆ ਬਹੁਤ ਉਹ ਤਾਂ।
ਉਹ ਦੇਖ ਉਹਦੇ ਕਿੰਨਾ ਉਹ ਫਰਕ ਪਿਆ। ਹਾਂ, ਅੱਜ ਫਿਰ ਜਦੋਂ ਮਧੂ ਦਿਹਾੜੀ ਪਰ ਰੱਖਿਆ ਵਾ ਤਾਂ ਮੈਨੂੰ ਉਧਰ ਡੌਲ ਜੀ ਨਾਲ ਵੱਢਤੀ, ਮੈਂ ਕਿਹਾ ਵੀ ਮਧੂ ਚੱਲ ਪਿਆ, ਆਪਾਂ ਇੱਧਰੇ ਚਿੰਬੜੀਏ ਖੇਤ ਵਿੱਚ।
ਟਾਈਮ ਜਿੱਕਣਾ ਖੇਤ ਪੋਲਾ ਜਾਏ, ਲੱਗਦਾ ਕੁਝ ਜ਼ਿਆਦਾ ਹੈ ਨਹੀਂ, ਪਰ ਮੌਸਮ ਵੀ ਇਹਦੇ ਕਰਕੇ ਬੱਦਲਵਾਈ ਕਰਕੇ ਥੋੜਾ ਜਿਹਾ ਕੁ।
ਹਾਂ, ਲੱਗਦਾ ਤਾਂ ਕੁਛ ਨਹੀਂ ਹੈਗਾ। ਜੇ ਇਹ ਕੱਖ ਨੂੰ ਪੱਟਣਾ, ਉਹ ਸਭ ਪੱਟਣ ਨੂੰ ਕੁਛ ਨਹੀਂ ਲੱਗਦਾ ਹੈਗਾ। ਪੋਲਾ ਪਿਆ ਜਮੇ ਖੇਤ ਤਾਂ, ਖੇਤ ਪੋਲਾ ਪਿਆ। ਤਾਂ ਕੰਮ ਨੂੰ ਲੱਗਦੇ ਜਾਂ ਕੰਮ ਨੂੰ ਲੱਗੇ ਹੋਏ ਆ, ਟਾਈਮ ਤਾਂ ਲੱਗਦਾ ਹੀ ਆ।
ਹਾਂ, ਟਾਈਮ ਤਾਂ ਚੱਲ ਲੱਗਣਾ ਹੀ ਹੈ, ਪਰ ਕੰਮ ਤੁਰਦਾ ਰਹੇ ਨਾ ਜੇ,
ਤੁਰਦਾ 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 ਕੰਮ ਤਾਂ ਰੁੜਦਾ,
ਫਿਰ ਗੱਲ ਬਣਦੀ ਹੈ ਜੇ ਤੁਰੀ ਜਾਵੇ ਕੰਮ।
ਕੰਮ ਤਾਂ ਰੁੜਦਾ।
ਰੋਟਾਵੀਟਰ ਕਾ ਪਾਉਣਾ ਕਿ ਫਾਲਿਆਂ ਗੱਲ ਪਾ ਦਈਏ ਫਿਰ ਇਹਨੂੰ?
ਨਹੀਂ ਨਹੀਂ, ਰੂਟਾਵੀਟਰ ਕਾ ਪਾਉਣਾ।
ਹਾਂ, ਕਿਉਂ ਸਾਫ ਹੈ ਵੈਸੇ, ਫਾਲਿਆਂ ਨੇ ਵੀ ਭੁਰ ਜਾਣਾ। ਹਾਂ ਹਾਂ,
ਨਹੀਂ, ਸਾਫ ਨਹੀਂ ਹੈਗਾ। ਰੂਟਾਵੀਟਰ ਨਾਲ ਬਰੀਜ ਜਿਹਾ ਬਣਾ ਦੇਣਾ, ਨਾਲੇ ਫਾਲਿਆਂ ਨੂੰ ਡਲੇ ਜਿਹੇ ਪੜ ਦੇਣੇ ਆ। ਗੱਲ ਨਹੀਂ ਬਣਦੀ ਹੈਗੀ, ਦੋ ਹੋਰ ਰੂਟਾਵੀਟਰ ਕਰਕੇ ਛਿੱਟਾ ਲਾਉਂਗਾ ਬਾਅਦ ਚ।
ਉਹ ਅੱਛਾ,
ਠੀਕ ਹੈ ਨਾ, ਉਹ ਫਿਰ ਵਾਹ ਦੇਣਾ। ਕੱਖਾਂ ਦੀ ਹੁਣ ਲੋੜ ਹੈ, ਕੱਖ ਲੇਟ ਹੁੰਦੇ ਜਾਂਦੇ।
ਨਾ ਕੱਖ ਤਾਂ ਫਿਰ ਹੁਣ ਟਾਈਮ ਗੱਲ ਚਾਹੀਦੀ ਹੀ ਆ। ਹੁਣ ਤਾਂ ਆਪਾਂ ਨੇ ਗਾਂ ਵੀ ਲੈ ਲਈ ਇੱਕ ਹੋਰ।
ਉਹੀ ਗੱਲ ਹੈ ਨਾ ਵੀ ਕੱਖ ਜੇ ਆਪਾਂ ਬੀਜੂਗੇ ਆਹ ਤਾਂ ਫਿਰ ਛੇਤੀ ਮੁੱਕ ਲੈਣੀ ਕਿੰਨਾ ਕੁ।
ਆਹ ਤਾਂ ਮੁੱਕ ਜਾਣੀ, ਫਿਰ ਇਹ ਚ ਵੀ ਬੀਜ ਦੂੰਗੇ ਬਾਅਦ ਚ, ਇਹ ਚ ਕੱਖੇ ਰੱਖਾਂਗੇ ਉੱਪਰ ਬਸ। ਹੈਂ,
ਚਲੋ ਦੇਖ ਲਾਂਗੇ ਸਮੇਂ ਦਾ ਜਿਹੜਾ ਜਿਹਾ ਹੋ ਮੂਹਰੇ, ਪਹਿਲਾਂ ਅਸੀਂ ਤਾਂ ਬੀਜੀਏ ਕੀਤਾ।
ਹੁਣ ਇਹਦੇ ਵਿੱਚ ਲੈ ਕੇ ਕਿਆ ਆਉਣਾ ਦੱਸੋ?
ਹੁਣ ਜੇ ਮੈਂ ਬੀਜ ਲਿਆਓ, ਇੱਕ ਤਾਂ ਚਰੀ ਲਿਆਉਣੀ ਹੈ ਥੋੜ੍ਹੀ ਜਿਹੀ, ਅੱਧਾ ਕੁ ਕਿੱਲੋ।
ਹਾਂ,
ਕਿੱਲੋ ਲਿਆਓ ਬਾਜਰਾ ਵਾਢਾਂ ਵਾਲਾ। ਪਿੱਛੇ ਦੇਖ ਲਾ ਨੋਟਰੀ ਬਾਜਰਾ, ਹਾਂ ਨੋਟਰੀ ਬਾਜਰੇ ਨੇ ਦੇਖ ਲੈ ਪਿੱਛੇ ਦੋ ਵਾਢਾਂ ਤਿੰਨ ਦੇ ਦਿੱਤੇ ਮੈਂ, ਇੰਨੇ ਨਹੀਂ ਮੁੱਕਿਆ ਸੀ ਕਿਸੇ ਸਾਲ।
ਨਿਊਟਰੀ ਲਿਆਵਾਂਗੇ ਵੱਢਣ।
ਇਹ ਵੀ ਗੱਲ ਠੀਕ
ਉਹਦੇ 'ਚ। ਨਰਮ ਨਰਮ ਵੱਢ ਕੇ ਨਾਲੇ ਨਾਲ ਸੁੱਟੀ ਪਈ।
ਇਹ ਵੀ ਹੈ ਗੱਲ। ਸਵੇਰੀਓਂ ਬੀਜ ਦਿੰਦੇ, ਇੱਕ ਤਾਂ ਬੱਦਲ ਇਹ ਉੱਪਰ ਤੇ ਖੜਾ ਨਹੀਂ ਛੱਡਦਾ, ਹੁਣ ਇਹਨੂੰ ਕਿਆ ਕਰੀਏ?
ਬੀਜੀ ਜਾਂਦੇ, ਸਭ ਨੇ ਬੀਜੀ ਜਾਂਦੇ, ਫਿਰ ਤਾਂ ਇੱਥੇ ਭੱਸਾ ਜਿਹੀ ਹੈ, ਇੰਨਾ ਉਹ ਨਹੀਂ।
ਆਪਣੇ ਖੇਤ ਦੇ ਵਿੱਚ ਇਹ 'ਚ ਹੈਗੀ ਗੱਲ, ਇਹ ਤਾਂ ਮੈਂ ਮੰਨਦਾ ਤੁਹਾਡੀ ਗੱਲ।
ਇੰਨਾ ਉਹ ਨਹੀਂ ਹੈਗਾ ਵੀ ਦਾਣਾ ਰੱਖ ਲੂਗੀ ਇਹ।
ਰਾਜੂ ਬਾਈ ਨੇ ਵੀ ਬਾਜਰੀ ਬੀਜੀ ਵੇ ਇੱਧਰ ਕਿ ਚਰੀ ਬੀਜੀ ਵੀ ਆ?
ਬਾਜਰਾ।
ਬਾਜਰੀ ਬੀਜਿਆ ਵਾ ਨਾ।
ਨੋਟਰੀ ਬਾਜਰਾ ਬੀਜਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਭੁੱਬਲ ਵਗੈਰਾ ਖੇਤ ਹੈ, ਐਨ ਸ਼ੱਕਰ ਵਾਂਗੂ ਦਾ ਫੁੱਲਣਾ ਇਹਨੇ।
ਇਹ ਵੀ ਗੱਲ ਤੁਹਾਡੀ 16 ਆਨੇ ਆ।
ਹੁਣ ਜੇ ਅੱਜ ਹੁਣ ਤਾਂ ਟਾਈਮ ਨਹੀਂ ਰਹਿ ਗਿਆ ਨਹੀਂ, ਕੱਲ੍ਹ ਨੂੰ ਆ ਕੇ ਬੀਜ ਤੋਏ।
ਹਾਂ, ਹੁਣ ਤਾਂ ਟਾਈਮ ਥੋੜਾ ਜਿਹਾ ਓਵਰ ਹੋ ਗਿਆ।
ਐਨ ਬੱਤ ਪਿਆ ਖੇਤ।
ਖੇਤ ਐਨ ਭੁਰਭੁਰਾ ਬੱਤ ਬਣਿਆ ਹੋਇਆ, ਇਹ ਤਾਂ ਗੱਲ ਹੈਗੀ ਆ। ਤੇ ਜੀ ਹੁਣ ਪਹੁੰਚੇ ਹੋਏ ਸੀਗੇ ਆਪਾਂ, ਤੁਹਾਨੂੰ ਪਤਾ ਹੀ ਹੈ, ਖੇਤਾਂ ਦੇ ਵਿੱਚ। ਗਰਮੀਓਂ ਗਰਮੀ ਹੋ ਗਿਆ ਸਰੀਰ ਇੱਕ ਵਾਰ, ਹਵਾ ਰੁਕ ਗਈ ਥੋੜੀ ਜਿਹੀ, ਪਹਿਲਾਂ ਹਵਾ ਚੱਲਦੀ ਸੀਗੀ ਤੇ ਜਿਹਦੇ ਕਰਕੇ ਥੋੜੀ ਜਿਹੀ ਗਰਮੈਸ਼ ਹੋ ਗਈ। ਤੇ ਆਹ ਪਰਾਲੀ ਰੱਖੀ ਦੀ ਸੰਭਾਲ ਕੇ ਵੀ ਇਹਦੇ ਪਰ ਲਾਵਾਂਗੇ ਉੱਪਰ, ਬਟ ਟਾਈਮ ਨਹੀਂ, ਪਤਾ ਨਹੀਂ ਸਾਡੇ 'ਚ ਕਮੀਆਂ ਹੈ ਕੁਛ, ਕੋਈ ਟਾਈਮ ਜਿਹਾ ਹੀ ਨਹੀਂ ਲੋਟ ਆਇਆ ਹੈਗਾ। ਬਸ ਫਿਰ ਇਹ ਪਰਾਲੀ ਕੁਛ ਚਕਾਤੀ, ਕੁਛ ਹੋਰ ਜਿਹੜੀ ਚੂਹਿਆਂ ਦੀ ਵੱਢੀ ਵੀ ਤੀ, ਫਿਰ ਉਹਨੂੰ ਅੱਗ ਲਾਉਣੀ ਪਈ, ਹੋਰ ਕਿਆ ਕਰ ਸਕਦੇ ਤੇ। ਇਹਦੇ ਪਰ ਨੂੰ ਖੜ ਖੁੜ ਦੇਖੂਗੇ ਹੁਣ। ਬੋਰ ਦਾ ਕੰਮ ਕੰਪਲੀਟ ਹੋ ਗਿਆ, ਹੁਣ ਟੈਂਕੀ ਰਖਾ ਦੇਣੀ ਆ ਉੱਥੇ ਉੱਪਰ। ਇੱਕ ਮੈਨੂੰ ਜਨਰੇਟਰ ਚਾਹੀਦਾ, ਜੇ 10 ਕਿਲੋ ਵਾਟ ਦਾ ਜਨਰੇਟਰ ਕਿਸੇ ਕੋਲ ਹੋਵੇ ਵੇਚਣੇ ਵਾਲਾ, ਫਿਰ ਬੜਾ ਆਨੰਦ ਆਉਂਦਾ ਉਹਦਾ। ਉਹਦੇ ਵਾਸਤੇ ਪੱਕਾ ਚਾਹੀਦਾ। ਪੁੱਛਿਆ ਤਾਂ ਬਾਈ? ਸਤਿ ਸ੍ਰੀ ਅਕਾਲ ਜੀ, ਮੈਂ ਪੁੱਛਿਆ ਤਾਂ। ਲਓ ਜੀ, ਜਿਹੜਾ ਨਵੀਂ ਗੈਂ ਵਾਸਤੇ ਜਿਹੜਾ ਫੀਡ ਦਾ ਥੈਲਾ ਲੈ ਕੇ ਆਉਣਾ ਤਾਂ ਫੀਡ ਜਿਹਦਾ ਇਹ ਕਿਆ ਹੈ, ਟ੍ਰਾਂਜੈਕਸ਼ਨ ਪਲੱਸ। ਇਹ ਕੀ ਹੈ? ਇਹ ਚੀਜੀ ਹੈ, ਤੇਰੀ ਚੀਜੀ ਨਹੀਂ, ਆ ਨਵੀਂ ਗੈਂ ਦੀ ਚੀਜੀ ਹੈ ਇਹ। ਨਵੀਂ ਗੈਂ ਦੀ ਚੀਜੀ। ਕਿਹਦੀ?
ਛੋਟੀ।
ਹਾਂ, ਜਿਹੜੀ ਸੋਹਣੀ ਗੈਂ, ਸੋਹਣੀ ਗੈਂ ਦੀ ਚੀਜੀ ਹੈ ਇਹ।
ਪਿਆਰ ਵੀ ਕਰ ਲਈ ਉਹਨੂੰ।
ਹਾਂ, ਇਹ ਤੈਨੂੰ ਪਿਆਰ ਵੀ ਕਰੂੰਗੀ। ਅੱਛਾ, ਰੱਖਤੀ ਮੂਹਰੇ ਦੇ?
ਖਾਂਦੀ ਹੋਣੀ ਥੋੜੀ, ਖਾਂਦੀ ਪੀਂਦੀ ਤੇ ਲੱਤਾਂ ਮਾਰਦੀ ਹੈ।
ਅੱਛਾ, ਹਾਲੇ ਤਾਂ ਮਨ ਪਰ ਹੈ ਨਹੀਂ। ਉਹਦੇ ਪਰ ਵੀ ਛਿੜਕਦਾ ਤਾਂ ਕੱਖਾਂ ਦੇ ਉੱਪਰ।
ਖਾਊਗੀ ਮੈਂ ਕੁਛ, ਕੱਖ ਤਾਂ ਖਾਣੀ ਹੈ ਨਾ।
ਹਟ ਜਾ ਪਰ। ਅੱਛਾ, ਖਾਂਦੀ ਨਹੀਂ ਉੱਕਣਾ।
ਉੱਕਣਾ ਖਾਂਦੀ ਨਹੀਂ ਸਵੇਰ ਦੀ ਨਾ ਤਾਂ 2 ਕਿਲੋ ਖਾ ਲਈ, ਹੁਣ ਮੈਂ ਫੇਰ ਰੱਖੀ ਸੀ 2 ਕਿਲੋ ਤਿੰਨ। ਉਹ ਖਾਧੀ ਉਹਨੇ, ਮੈਂ ਇਹਦੇ ਪਰ ਛਿੜਕੀ ਕੁਛ।
ਕਿੰਨੇ ਦਾ ਆਇਆ ਤਾ ਥੈਲਾ?
2250 ਦਾ। ਪਾਤੀ ਪੁੱਤ, ਉਹ ਦੇਖ ਪਾਈ ਵੀ, ਉਹ ਦੇਖ, ਆ ਲੈ, ਆ ਦੇਖ।
ਆ ਦੇਖ ਕਿੰਨੀ ਪਾਤੀ ਓਏ। ਇੱਕ ਹੋਰ ਸੀਸੀ ਸੂਸੀ ਜੀ ਕਾਹਦੀ ਕਹਿੰਦਾ ਤੂੰ ਲਿਆਉਣੀ
ਉਹ ਵੀ ਪਈ ਆ, ਉਹ ਲਿਆਉਂਦੀ ਵੀ ਆ, ਉਹ ਤਾਂ ਮੈਂ ਫੀਡ ਪਰੇ ਪਾ ਦਿੰਦਾ, ਉਹ ਤਾਂ ਸਵੇਰੇ ਖਾ ਲਈ ਇਹਨੇ ਫੀਡ ਪਰ ਪਾਈ।
ਅੱਛਾ, ਅੱਛਾ।
25 ml।
ਅੱਛਾ, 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 ਅੱਛਾ।
ਹਾਂ, ਉਹ ਕਹਿੰਦੇ ਸਵਾਨ ਪਰ ਫਾਇਦੇਮੰਦ ਹੁੰਦੀ ਉਹ, ਉਹ 1200 ਰੁਪਏ ਦੀ ਸੀਸੀ ਹੈ।
ਹੁਣ ਤੇ ਡਰਦੀ ਨਹੀਂ ਗਾਹਾਂ ਨੂੰ ਹੁੰਦੀ ਹੈਗੀ ਇਹ।
H plus ਪਤਾ ਨਹੀਂ ਕਿਹੜੀ ਆ ਉਹ।
ਅੱਛਾ, ਅੱਛਾ। ਹਾਂ ਪੁੱਤ।
ਪਾਪਾ ਪੁੱਛਦੀ ਆ।
ਹਾਂ, ਅੱਛਾ, ਮੈਂ ਹਾਂ, ਚੱਲ ਸਕੂਟਰੀ ਤੇ।
ਹੋਰ ਤਾਂ ਹੋਰ, ਉਹਨੇ ਤਸਲਾ ਧੱਕ ਕੇ ਸਾਲਾ ਮੈਂਸ ਮੂਹਰੇ ਕਰਤਾ, ਮੈਂਸ ਨੇ ਵੀ ਨਹੀਂ ਖਾਧੀ।
ਹਾਂ।
ਹੈ ਕੁਛ ਇਹਦੇ ਵਿੱਚ, ਇਹਦਾ ਮਤਲਬ ਕੋਈ ਚੀਜ਼ ਰਲੀ ਹੋਈ ਸਪੈਸ਼ਲ ਕੋਈ।
ਪਤਾ ਨਹੀਂ ਹੁਣ ਕਿਆ ਚੱਕਰ ਆ, ਕਿਆ ਨਹੀਂ। ਮੈਂਸ ਨੇ ਵੀ ਨਹੀਂ
ਜਾਂ ਮੈਂ ਸਵੇਰੇ ਚੱਕਿਆ ਤਾਂ ਸਾਲਾ ਖਾਲੀ ਪਿਆ ਤਾਂ ਜਮਾਂ ਹੀ।
ਰਾਤ ਨੂੰ ਮਾਰਿਆ ਨੀ ਮੂੰਹ।
ਹਾਂ, ਜਦ ਇਹਦਾ ਜੀ ਜਾ ਕਰਿਆ ਨਾ। ਸਹੀ ਗੱਲ ਹੈ।
ਜਿੱਕਣਾ ਉੱਕਣਾ, ਜਿੱਕਣਾ ਡੰਗਰ ਚਾਹ ਕੇ ਖਾਂਦਾ ਨਾ, ਚਾਹੇ ਸਾਲੀ 5 ਕਿਲੋ ਰੱਖ ਦੋ, ਚਾਹੇ 7 ਕਿਲੋ, ਖਾ ਲੈਂਦਾ ਡੰਗਰ।
ਹੁਣ ਨਹੀਂ, ਮੈਂਸ ਕਿਆ ਕਰਦੀ ਸੀ, ਮੈਂਸ ਨੂੰ ਆਪਾਂ ਨੇ ਆਦਤ ਪਾਤੀ ਜਿਹੜਾ ਆਪਾਂ ਘਰ ਦਾ ਦੈੜ ਤਿਆਰ ਕਰਾਉਂਦੇ ਹਾਂ। ਆ ਪਿੱਛੇ ਜਦ ਤੂੰ ਉੱਧਰ ਨੂੰ ਗਿਆ ਵਾ ਤਾਂ ਮੈਂ ਦੈੜ ਇੱਕ ਖਤਮ ਹੋ ਗਿਆ ਤਾਂ ਮੈਂ ਜਾ ਕੇ ਉੱਥੇ ਚੱਕ ਲਿਆ ਤਾਂ ਉਹ ਬੜੇਵੇਂ ਜਿਹੜਾ ਖਾਂਦੀ ਹੁੰਦੀ ਸੀ ਸਾਲੀ ਮੈਂਸ, ਮਾੜਾ ਜਿਹਾ ਮੂੰਹ ਮਾਰਿਆ ਸੁਖਬੀਰ ਨੇ, ਮੈਂਸ ਚਲਣਾ ਦੇਖੋ ਐਂ ਖੜੀ ਰਹਿਣਾ, ਐਂ ਮੂੰਹ ਜਿਹਾ ਚੱਕ ਕੇ ਉੱਪਰ ਨੂੰ ਐਂ ਆਰਾਮ ਗੱਲ ਬਸ। ਜਾਂ ਚਲੇ ਗਈ ਸੁਖਬੀਰ ਨੇ ਚੋ ਲੈਣੀ, ਫਿਰ ਬਾਅਦ ਚ ਦੇਖੀ ਜਾਣਾ ਮੂੰਹ ਜਿਹਾ ਮਾਰ ਮਾਰ ਕੇ, ਪਰ ਜਾਣੀ ਖਾ ਲੈਂਦੀ ਸੀ, ਲੇਟ ਖਾਂਦੀ ਥੋੜੀ ਜਿਹੀ।
ਆ ਲੈ, ਆ ਲੈ, ਆ ਮੁੱਠੀ ਭਰ ਲਈ, ਕਹਿੰਦੀ ਮੈਂ ਪਾਉਂਗਾ। ਮੈਂ ਤੇਰੇ ਕਹੇ ਤੇ ਖਾ ਲਵੇ ਲੈ। ਕਹਿ ਦੇ ਉਹਨੂੰ, ਕਹਿ ਦੇ ਖਾ ਲੈ। ਉਹਨੂੰ ਕਹਿ ਤਾ ਜਾ ਹੁਣ।
ਇਹਦਾ ਮੱਥਾ ਟਿਕਾਇਆ ਤੇ ਲੈ ਜਾ ਕੇ ਜੀ, ਫਿਰ ਮੈਂ ਉੱਥੇ ਖਵਾਜੇ ਪਰ ਮੱਥਾ ਟਿਕਾਇਆ, ਫਿਰ ਮੈਂ ਤੇ ਲੈ ਜਾ ਕੇ ਜੀ, ਤਾਂ ਸਾਡਾ ਖਵਾਜਾ ਸਿਰੇ ਚੜ੍ਹਿਆ ਜੀ, ਨਲਕਾ ਲੱਗਿਆ ਉੱਥੇ।
ਹਾਂ।
ਹੱਥ ਲਾਤਾ? ਲਾਈ ਤਾਂ ਹੱਥ।
ਕੁਛ ਨਹੀਂ ਕਹਿੰਦੀ।
ਤੈਨੂੰ ਲਾਉਣਾ ਦਾ ਹੱਥ। ਦਿਖਾ ਦੇ, ਲਾ ਕੇ ਦਿਖਾ ਦੇ ਫਿਰ।
ਸਹੇਲੀ ਆ ਜੀ। ਇਹਦੀ ਤਾਂ ਸਹੇਲੀ ਆ ਰੀਤ ਦੀ ਤਾਂ ਇਹ। ਰੀਤ ਦੀ ਤਾਂ ਸਹੇਲੀ ਆ।
ਇੰਨੀ ਛੋਟੀ ਆ।
ਇੰਨੀ ਛੋਟੀ ਆ।
ਕੱਲ੍ਹ ਨੂੰ ਇੱਕ ਵਾਰ ਨਵ੍ਹਾਈਏ ਇਹਨਾਂ ਨੂੰ, ਹਨਾ?
ਹਾਂ।
ਟਾਈਮ ਜਿਹਾ ਕੱਢ ਕੇ ਇੱਕ ਦਿਨ, ਕਈ ਦਿਨ ਹੋ ਚੱਲੇ ਹੁਣ, 5-6 ਦਿਨ।
ਸੰਦੀਪ ਨੂੰ ਤਾਂ ਦੇਖ ਕੇ ਲੱਗ ਗਈ ਹੁਰਕਣ। ਸੰਦੀਪ ਕਹਿੰਦੀ ਮੈਂ ਤਾਂ ਨੇੜੇ ਜਾਣਾ ਇਹਦੇ।
ਹੌਂਕਣ ਲੱਗ ਗਈ? ਲੈ, ਕਾਹਤੇ ਹੌਂਕਣ ਲੱਗ ਗਈ? ਇਹਨੂੰ ਤਾਂ ਹੀ ਤਾਂ ਕਿਹਾ, ਇਹ ਤੇ ਹੀ ਰਖਵਾ ਸਮਾਨ ਉਹ। ਲੈ।
ਹਾਂ ਪੁੱਤ। ਐਂ ਤਾਂ ਜੇ ਪਿਆਰ ਜੀ ਕਰਦੀ ਪਤਿਆ ਹੋ ਜਾਂਦੀ ਹੈ, ਐਂ ਤਾਂ ਨਹੀਂ ਹੈਗੀ ਵੀ ਜਮੀ ਉਹ ਕੱਟ ਕੇ ਖੜ ਗਈ ਡਰ ਕੇ।
ਇਹ ਵੀ ਗੱਲ ਹੈਗੀ ਆ।
ਰੀਤ, ਤੈਂ ਕੱਲੀ ਨੇ ਨਹੀਂ ਆਉਣਾ ਪੁੱਤ ਇਹਦੇ ਕੋਲ, ਕਿਤੇ ਕੱਲੀ ਨਾਲ ਪਿਆਰ ਲਾ ਜਾਵੇ ਕਰਨ ਜਿਵੇਂ ਵੱਛੀ ਨੂੰ ਕਰਦੀ ਹੈ। ਫੇਰ ਪੰਗਾ ਹੋ ਜਾਊਗਾ।
ਸੱਟ ਮਾਰੂਗੀ ਫਿਰ ਤਾਂ।
ਹਾਂ।
ਹੈਂ? ਆਹ ਛੋਟੀ ਜਿਹੀ ਕੱਟੀ ਤੇਰੀ ਹੈ, ਠੀਕ ਹੈ ਨਾ? ਇਹਨੂੰ ਕੱਖ ਪਾਇਆ ਕਰ ਆਪਣੇ, ਠੀਕ ਹੈ? ਓਕੇ।
ਇਹਨੂੰ ਪਾ ਦੇ ਫੀਡ ਥੋੜੀ ਜਿਹੀ।
ਇਹਨੂੰ ਫੀਡ ਦੇ ਦੇ ਥੋੜੀ ਜਿਹੀ ਇੱਕ। ਹਾਂ, ਇਹ ਚੀਜੀ ਹੈ।
ਹਾਂ ਤਾਂ ਹੈ ਨਹੀਂ ਇਹਦੇ ਜੋਗੀ, ਪਰ ਇਹਦੇ ਜੋਗਾ ਥੈਲਾ ਲੱਗ ਆਉਣਾ ਇੱਕ।
ਇਹਦੇ ਜੋਗਾ ਥੈਲਾ ਲੱਗ ਆਉਣਾ, ਹਾਂ।
ਦਵਿੰਦਰ ਬਾਈ ਦਾ ਫੋਨ ਆ, ਕਹਿੰਦਾ ਸਾਲ ਦੀ ਵੱਛੀ ਤਿਆਰ ਖੜੀ, ਕਹਿੰਦਾ ਮੇਰੇ ਕੋਲ।
ਦਵਿੰਦਰ ਬਾਈ ਕਹਿੰਦਾ?
ਹਾਂ, ਲੁਧਿਆਣੇ ਵਾਲਾ।
ਡੇਹਲੋਂ ਵਾਲਾ, ਡੇਹਲੋਂ ਵਾਲਾ, ਡੇਹਲੋਂ ਵਾਲਾ।
ਡੇਹਲੋਂ ਵਾਲਾ, ਹਾਂ, ਡੇਹਲੋਂ ਵਾਲਾ, ਸੌਰੀ, ਹਾਂ, ਲੁਧਿਆਣੇ ਨਾਲ ਹੀ ਆ।
ਹਾਂ।
ਉਹ ਕਹਿੰਦਾ ਤਿਆਰ ਖੜੀ, ਤੇਰੀ ਵੱਛੀ ਨੂੰ ਕਿਆ ਹੋ ਗਿਆ? ਮੈਂ ਕਿਹਾ ਮੇਰੀ ਵੱਛੀ ਜੇ 6-7 ਕੁ ਮਹੀਨਿਆਂ ਦੀ ਹੋਈ ਆ, ਸਾਲ ਤੱਕ ਤਾਂ ਮੈਂ ਵੀ ਤਿਆਰ ਕਰ ਲੈਣੀ ਹੈ। ਕਹਿੰਦਾ ਇੱਕ ਗੁੰਜ ਜੇ ਬੰਨ੍ਹੀ ਵੀ ਆ, ਕਹਿੰਦਾ ਪੁੱਛਦਾ ਨਾ ਪੁਛਾਉਂਦਾ ਉਹਨੂੰ।
ਨਾ, ਕੱਖ ਅਸੀਂ ਖਤਮ ਨਹੀਂ ਹੋਣ ਦਿੰਦੇ ਇਹਦੇ ਮੂਹਰੇ ਤੇ।
ਹਾਂ, ਕੱਖ ਖਾਂਦੀ ਰੱਜ ਕੇ।
ਹਾਂ।
ਚੱਲ ਜ਼ਿਆਦਾ।
ਜਾਣੀ ਐਂ ਡੰਗਰ ਜੇ ਖੁੱਲ੍ਹਾ ਰਹੇ ਨਾ ਥੋੜਾ ਜਿਹਾ ਕੁ ਆਜ਼ਾਦੀ ਜਿਹੇ ਦੇ ਵਿੱਚ, ਨੱਠਿਆ ਫਿਰੇ ਇੱਧਰ ਉੱਧਰ ਨੂੰ, ਹਾਜ਼ਮਾ ਦਰੁਸਤ ਜਾਂ ਸਾਰਾ ਕੁਛ। ਹੁਣ ਬੰਨੇ ਦੇ ਬੰਨੇ ਹੋਏ, ਬਸ ਇੱਕ ਨਹੀਂ ਚੱਲਦਾ ਕੰਮ ਇਹਨਾਂ ਦਾ।
ਚੱਲ, ਕੋਈ ਨਹੀਂ। ਉੱਧਰ ਬਦਮਾਸ਼ਣੀ ਬਣੀ ਵੀ ਇੱਕ ਸਿੰਗ ਵਾਲੀ।
ਇਹ ਇੱਕ ਸਿੰਗ ਵਾਲੀ ਬਦਮਾਸ਼ਣੀ ਬਣੀ ਵੀ ਹੈ, ਕਹਿੰਦੀ ਮੈਂ ਉਹਨੂੰ ਬੰਨਣ ਨਹੀਂ ਦੇਣਾ, ਉਹਨੂੰ ਪਰੇ ਕਰਤਾ।
ਮੈਂਸ ਨੇੜੇ ਜਾਂਦੀ ਉਹਦੇ ਟੱਕਰ, ਜੇ ਆਹ ਗਾਂ ਨੇੜੇ ਜਾਂਦੀ ਤੇ ਇਹਦੇ ਟੱਕਰ।
ਹਾਂ।
ਐਵੇਂ ਇੱਕ ਸਿੰਗਾਂ ਚ ਦੋ ਹੁੰਦੇ ਫਿਰ ਪਤਾ ਨਹੀਂ।
ਲੈ, ਇਹ ਦੇਖ ਇਹਨੂੰ ਕੀ ਕਰਦੀ ਜੇ, ਸ਼ੁਭਰੀਤ ਨੂੰ ਦੇਖਦੀ ਹੈ। ਹਾਂ, ਤੈਨੂੰ ਮਾਰਦੀ ਹੈ? ਇਹਨੂੰ ਕਹਦੇ ਤੇਰੀ ਕਾਈ ਕਰ ਦੇਣੀ ਫਿਰ ਅਸੀਂ।
ਆ ਮਾਰੀ ਉਹ ਵੀ।
ਇਹਨੂੰ ਕਹਦੇ ਕਿ ਤੇਰੀ ਕਾਈ ਕਰ ਦੇਣੀ ਅਸੀਂ।
ਇਹ ਮਾਰੀ ਹੈ।
ਨਾ, ਦੇਖ ਦੇਖ ਕਿਆ ਕਰਦੀ ਹੈ। ਮਾਰੂ ਚਪੇੜਾਂ ਤੇਰੇ। ਹਾਂ। ਆ ਲੈ, ਮੈਂਸ ਤੈਨੂੰ ਦੇਖਦੀ ਹੈ।
ਇਹ ਵੀ ਮਾਰੀ।
ਹੈਂ? ਹਟ ਜਾ।
ਟਾਈਮ ਚ ਘਟ ਜਾਂਦੀ ਆ।
ਹਰਿਆਈ ਘਟ ਜਾਂਦੀ ਹੈ ਜੀ, ਇਹ ਤਾਂ ਗੱਲ ਹੈਗੀ ਆ।
ਦੁੱਧ ਨੂੰ ਵੀ ਫਰਕ ਪੈ ਗਿਆ ਇੰਨੇ ਚ ਡੰਗਰਾਂ ਨੂੰ। ਰਵਿੰਦਰ ਵੀ ਕਹਿੰਦਾ ਤਾਂ, ਕਹਿੰਦਾ ਚਾਚਾ ਮੈਂ ਡੰਗਰ ਲਿਆਉਣੇ, ਪਤਾ ਨਹੀਂ ਲਿਆ, ਪਤਾ ਨਹੀਂ ਨਹੀਂ ਉਹ।
ਅੱਛਾ।
ਹਾਂ।
ਅੱਜ ਕਿੰਨੀ ਤਰੀਕ? 8 ਤਰੀਕ ਦੀ ਤੀ, ਹਾਂ। ਅੱਜ ਖੰਨੇ ਫੇਰ ਮੰਡੀ ਦੀ ਮੈਨੂੰ ਲੱਗਦਾ।
ਕਹਿੰਦਾ ਮਾਰਨਾ ਦਾ ਦੁੱਧ ਨਹੀਂ ਪੂਰਾ ਹੁੰਦਾ।
ਇਹ ਵੀ ਪੰਗਾ ਹੈ ਉਹਦਾ, ਹਾਂ। ਤਾਂ ਭਾਈ ਜਿਹੜਾ 2-4 ਕਿੱਲੋ ਅਸੀਂ ਪਾਉਂਦੇ ਆ, ਤੂੰ ਸਾਤੇ ਲੈ ਜਾ ਕਰ, ਹੋਰ ਕਿਆ ਕਰਦਾ ਹੁੰਦਾ। ਦੋ ਦਿਨ ਬੰਨ੍ਹਣਾ ਤਾਂ ਹੋਊਗਾ ਹੀ ਤੇਰਾ।
2-4 ਕਿਲੋ ਨਾਲ ਕਿਆ ਬਣਨਾ? ਪਰ ਦੇਖੀ ਜਾਓਗੇ, ਲੈ ਕੇ ਆਉਂਗੇ ਡੰਗਰ। ਪਰ ਮੰਡੀ 'ਚ ਤੇਜ਼ੀ ਬਹੁਤ ਆ ਡੰਗਰਾਂ ਦੀ, ਮੈਂ
ਇਹ ਤਾਂ ਹੈਗੀ ਉਹ ਗੱਲ। ਇਹਨੂੰ ਵੀ ਤਾਂ ਕਿੰਨੇ ਨੇ ਕਮੈਂਟ ਕਰੇ, ਉਹ ਇਹ ਦੋਗਲੀ ਆ ਜੀ, ਇਹ ਤਾਂ ਜੀ ਮਹਿੰਗੀ ਆ ਜੀ, ਇਹ ਤਾਂ ਫਲਾਣਾ ਜੀ ਢਿਮਕਾ ਜੀ। ਸਾਨੂੰ ਮੈਂ ਸਾਊ ਨੂੰ ਲੱਭਦੀ ਨੂੰ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ ਤਾ। ਮਿਲ ਜਾਣੀ ਦੀ ਕੋਈ 30,000 ਦੀ ਵੀ ਮਿਲ ਜਾਂਦੀ, ਪਰ ਉਹ ਉਹੀ ਗਾਲ ਦਿੰਦੇ ਟੱਬਰ ਨੂੰ।
ਕੀਲੇ ਪਰ ਖੜੀ ਹਿੱਲੀ ਹੋ ਜਾਵੇ, ਇੱਧਰ ਨੂੰ ਗਿਰ ਗਈ, ਉੱਧਰ ਨੂੰ ਗਿਰ ਗਈ, ਬਹਿ ਕੇ ਉੱਠੇ ਨਾ ਹੋਵੇ, ਫਿਰ ਉਹ ਡੰਗਰ ਦਾ ਲਿਆਉਣ ਦਾ ਫਾਇਦਾ ਕਿਆ?
ਚਲੋ ਕੋਈ ਗੱਲ ਨਹੀਂ। ਹਾਂ ਪੁੱਤ, ਹਾਂ, ਆ ਦੇਖ ਤਾਂ ਕਿੰਨਾ ਪਿਆਰ ਕਰਦਾ ਸਾਡਾ ਸੋਹਣਾ ਕਾਕਾ, ਸੋਹਣੇ ਜਿਹੇ ਕਾਕੇ ਨੂੰ। ਹੈ ਤੇਰੀ। ਇਹ ਕਹਿੰਦੀ ਮੈਂ ਮਾਰਨਾ ਤੈਨੂੰ, ਆ ਜਾ ਪਿੱਛੇ ਨੂੰ। ਹੈਂ? ਮੋਟਰ ਚਲਾਤੀ ਤੀ?
ਹਾਂ, ਮੋਟਰ ਚਲਾ ਕੇ ਟੈਂਕੀ ਭਰੀ, ਹਜੇ ਭਰੀ ਨਹੀਂ, ਪਤਾ ਨਹੀਂ ਮੈਂ ਇਹਨਾਂ ਨੂੰ ਜਾਂ ਪਾਣੀ ਪੂਣੀ ਦਿਖਾਇਆ।
ਹਾਂ।
ਜਾਂ 15 ਕੁ ਮਿੰਟ ਮੋਟਰ ਚੱਲ ਗਈ। ਅੱਗੇ 15 ਮਿੰਟ ਚ ਟੈਂਕੀ ਫੁੱਲ ਕਰ ਦਿੰਦੀ ਸੀ, ਹੁਣ ਪਤਾ ਨਹੀਂ ਕਿਆ ਚੱਕਰ ਆ, ਟਾਈਮ ਵੱਧ ਲੈਂਦੀ ਮੋਟਰ।
ਪਤਾ ਨਹੀਂ ਕਿਆ ਚੱਕਰ ਹੋਣਾ ਫਿਰ।
ਥੋੜੇ ਜੰਮ ਗਿਆ ਪੈਪਾਂ ਪੂਪਾਂ ਚ। ਕਿਆ ਚੱਕਰ ਆ, ਕਿਆ ਨਹੀਂ, ਹੁਣ ਟਾਈਮ ਵੱਧ ਲੈ ਲੈਂਦੀ ਮੋਟਰ ਪਾਣੀ ਟੈਂਕੀ ਭਰਨ ਨੂੰ। ਅੱਗੇ 15 ਮਿੰਟ ਚ ਪੂਰੀ ਟੈਂਕੀ ਉੱਪਰ ਓਵਰਫਲੋ ਹੋ ਜਾਂਦੀ ਸੀ।
ਜੀ ਆਹ ਜੀ ਟ੍ਰਾਂਜੈਕਸ਼ਨ ਲਿਆਉਂਦੀ ਸੀ, ਟ੍ਰਾਂਜੈਕਸ਼ਨ ਪਲੱਸ।
ਉਹ ਪਈ ਆ ਮਸ਼ੀਨ।
ਇਹ 10 ਦਿਨ ਕੀ ਪੂਰਨ ਸੁਰੱਖਿਆ ਹੈ, 90 ਦਿਨ ਕੀ ਪੂਰਨ ਸੁਰੱਖਿਆ। 90 ਹੈ ਕਿ 10 ਹੈ? ਮੇਰੇ ਅੰਗਰੇਜ਼ੀ 'ਚ ਲਿਖਿਆ ਵਾ ਹੋਵੇ ਜੇ। 2.5 ਤੋਂ 3 ਕੇਜੀ ਕਹਿੰਦੇ ਆ ਇਹ ਪਾਉਣ ਨੂੰ।
ਅਭੀ ਕਰਨੀ ਕਿਆ ਹੈ?
7ਵੇਂ 8ਵੇਂ ਮਹੀਨੇ 'ਚ ਕਹਿੰਦੇ ਪਾਉਣ ਨੂੰ।
क्या छोटी है?
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ। ਹੈਂ।
ਉਹ ਕਹਿੰਦੇ ਤੇ ਵੀ ਇਹਨੂੰ ਮਹੀਨੇ 'ਚ ਜਿਹੜਾ ਤੇਰੇ 20-25 ਦਿਨ ਰਹਿ ਗਏ, ਉਹਦੇ 'ਚ ਥੈਲਾ ਚਾਰ ਦੇ। ਪਰ ਇਹਦੇ ਜਿਹੜੇ ਹਾਲਾਤ ਹੈ, ਮੈਨੂੰ ਲੱਗਦੀ ਨਹੀਂ ਵੀ ਖਾਊਗੀ ਮਹੀਨੇ 'ਚ।
ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ ਜੀ।